ਅੰਕੜਿਆਂ ਦੇ ਹੇਰ-ਫੇਰ ਉਹ ਕਿਸ ਚੀਜ਼ ਨੂੰ ਕਹਿੰਦੇ ਨੇ? ਜੇ ਤਾਂ ਕੋਈ ਅਸੀਂ ਗਲਤ ਪ੍ਰੈਜੈਂਟੇਸ਼ਨ ਕੀਤੀ ਹੈ ਤਾਂ ਸਾਨੂੰ ਕਹਿਣਾ। ਹੁਣ ਜੇ ਬਜਟ ਦੇ ਵਿੱਚ ਅੰਕੜੇ ਹੀ ਨਹੀਂ ਹੋਣਗੇ ਤੇ ਹੋਰ ਹੋਊਗਾ ਕੀ? 2.75 ਲੱਖ ਕਰੋੜ ਦੀ ਕਰਜ਼ੇ ਦੀ ਪੰਡ ਕਾਂਗਰਸ ਵਾਲੇ ਤੇ ਅਕਾਲੀ ਦਲ ਵਾਲੇ ਛੱਡ ਕੇ ਗਏ ਸੀਗੇ, ਉਹ 3 ਸਾਲ ਲਗਾਤਾਰ ਤਿੰਨ ਬਜਟ ਬਿਨਾਂ ਇੱਕ ਵੀ ਨਵਾਂ ਪੈਸਾ ਟੈਕਸ ਦਾ ਲਾਏ ਕਿਵੇਂ ਸਕੂਲਾਂ ਦਾ ਸੁਧਾਰ ਕਰ ਰਹੀ ਹੈ? ਕੱਲ੍ਹ ਨੂੰ ਪ੍ਰੋਪਰ ਤਿਆਰੀ ਕਰਕੇ ਆਉਣ ਤੇ ਕੱਲੀ ਕੱਲੀ ਗੱਲ ਦਾ ਐਂ ਜਮਾਂ ਟਿਕਾ ਕੇ ਕਿੱਲ ਪੱਤੀਆਂ ਲਾਵਾਂਗੇ। ਹੈਲਥ ਦਾ, ਐਜੂਕੇਸ਼ਨ ਦਾ, ਲੋਕਾਂ ਦੀਆਂ ਆਮ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਸਰਕਾਰ ਨੇ ਚੱਕਿਆ ਹੁੰਦਾ ਤੇ ਕਰਜ਼ਾ ਤਾਂ ਲੈਣਾ ਪੈਂਦਾ ਹੁੰਦਾ। ਐਜੂਕੇਸ਼ਨ ਨੂੰ ਨਾ ਸੁਧਾਰੀਏ, ਹੈਲਥ ਨੂੰ ਨਾ ਸੁਧਾਰੀਏ, ਨੌਕਰੀਆਂ ਨਾ ਦਈਏ, ਖੇਤਾਂ ਤੱਕ ਪਾਣੀ ਨਾ ਪਹੁੰਚਾਈਏ, ਨਹੀਂ ਕਰਜ਼ਾ ਚੱਕਣਾ ਪਊਗਾ। ਅਸੀਂ ਵੈਲਫੇਅਰ ਸਕੀਮਾਂ ਲੋਕਾਂ ਲਈ ਚਲਾ ਰਹੇ ਹਾਂ, ਜਿੰਨੇ ਲੋਕਾਂ ਨੂੰ ਫਾਇਦਾ ਦੇ ਰਹੇ ਹਾਂ। ਹੁਣ ਜੇ 90% ਘਰਾਂ ਨੂੰ ਤੁਸੀਂ 600 ਯੂਨਿਟ ਬਿਜਲੀ ਦੇਣੀ ਹੈ ਤੇ ਪੈਸਾ ਤਾਂ ਲੱਗੂਗਾ ਨਾ ਜੀ।
ਅੱਜ ਪੰਜਾਬ ਸਰਕਾਰ ਦੇ ਵੱਲੋਂ 2 ਲੱਖ ਤੋਂ ਵੱਧ ਦਾ ਬਜਟ ਪੇਸ਼ ਕੀਤਾ ਗਿਆ ਔਰ ਇਸ ਬਜਟ ਦੇ ਵਿੱਚ ਜਦੋਂ ਵਿਰੋਧੀਆਂ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਕਿ ਅੰਕੜਿਆਂ ਦਾ ਹੇਰਫੇਰ ਹੁੰਦਾ, ਪਰ ਪੰਜਾਬ ਸਰਕਾਰ ਦਾ ਇਹ ਦਾਅਵਾ, ਹਰਪਾਲ ਚੀਮਾ ਹੋਰੀ ਵਿੱਤ ਮੰਤਰੀ ਹੈ, ਉਹਨਾਂ ਦਾ ਇਹ ਦਾਅਵਾ ਹੈ ਕਿ ਇਸ ਬਜਟ ਦੇ ਵਿੱਚ ਲੋਕਾਂ ਦੀ ਬਹੁਤ ਭਲਾਈ ਹੈ। ਇਹ ਬਿਨਾਂ ਕਿਸੇ ਟੈਕਸ ਤੋਂ ਬਜਟ ਪੇਸ਼ ਕੀਤਾ ਗਿਆ। ਨਹੀਂ ਪਿਛਲੀਆਂ ਸਰਕਾਰਾਂ ਹਰ ਬਜਟ ਤੇ ਕੋਈ ਨਾ ਕੋਈ ਨਵਾਂ ਟੈਕਸ ਲੈ ਕੇ ਆਉਂਦੀਆਂ ਸੀ ਜਾਂ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਸੀ, ਪਰ ਉਹ ਕਹਿੰਦੇ ਕਿ ਸਾਡਾ ਤੀਜਾ ਬਜਟ ਹੈ, ਤੀਜੇ ਬਜਟ ਤੱਕ ਵੀ ਕੋਈ ਕਿਸੇ ਤਰ੍ਹਾਂ ਦਾ ਟੈਕਸ ਨਹੀਂ ਲੱਗਿਆ, ਟੈਕਸ ਦੇ ਵਿੱਚ ਵਾਧਾ ਨਹੀਂ ਹੋਇਆ। ਹਾਲਾਂਕਿ ਪਰਸੈਂਟੇਜ ਦੇ ਹਿਸਾਬ ਨਾਲ ਉਹ ਕਹਿੰਦੇ ਕਿ ਬਜਟ ਵੱਧ ਦਿੱਤਾ ਗਿਆ। ਇਸ ਵਾਰ ਬਜਟ ਸਿੱਖਿਆ ਨੂੰ ਵੱਧ ਦਿੱਤਾ ਗਿਆ, ਖੇਤੀਬਾੜੀ ਦੇ ਲਈ ਬਜਟ ਵੱਧ ਹੈ ਤੇ ਤਮਾਮ ਚੀਜ਼ਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ। ਇਸ ਪੂਰੇ ਮਾਮਲੇ ਤੇ ਅਮਨ ਅਰੋੜਾ ਸਾਡੇ ਨਾਲ ਨੇ, ਕਿਉਂਕਿ ਅਮਨ ਅਰੋੜਾ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਬਹੁਤ ਸਾਰੀ ਜਿਹੜੀ ਹੈ ਉਹ ਆਪਣੀ ਗੱਲ ਰੱਖਦੇ ਰਹੇ ਆ ਕਿ ਬਜਟ ਦੇ ਵਿੱਚ ਇਹ ਪ੍ਰੋਵੀਜ਼ਨਸ ਹੋਣੀਆਂ ਚਾਹੀਦੀਆਂ, ਤੇ ਹੁਣ ਆਪ ਜਿਹੜਾ ਸਰਕਾਰ ਦੇ ਅੰਦਰ ਹੈ ਔਰ ਮੰਤਰੀ ਅਹੁਦੇ ਤੇ ਨੇ, ਕੈਬਨਿਟ ਮੰਤਰੀ ਹੈ, ਉਹ ਇਸ ਵਿਸ਼ੇ ਤੇ ਕੀ ਕੁਝ ਕਹਿੰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਰੋੜਾ ਸਾਹਿਬ ਸਾਡੇ ਨਾਲ ਨੇ। ਅਰੋੜਾ ਸਾਹਿਬ, 2 ਲੱਖ ਤੋਂ ਵੱਧ ਦਾ ਬਜਟ ਪੇਸ਼ ਕੀਤਾ ਗਿਆ, ਹਾਲਾਂਕਿ ਹਰ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਲੋਕਾਂ ਵਾਸਤੇ ਇਹ ਬਹੁਤ ਸਾਰੀਆਂ ਸਹੂਲਤਾਂ ਲੈ ਕੇ ਆਊ ਤੇ ਦਾਅਵਾ ਕੀਤਾ ਵੀ ਗਿਆ ਕਿ ਟੈਕਸ ਕੋਈ ਨਹੀਂ ਐਡ ਕੀਤਾ ਗਿਆ, ਪਰ ਵਿਰੋਧੀ ਇਸ ਗੱਲ ਤੇ ਇਹ ਕਹਿੰਦੇ ਕਿ ਅੰਕੜਿਆਂ ਦਾ ਹੇਰ-ਫੇਰ ਹੁੰਦਾ ਹੈ, ਅੰਕੜੇ ਇੱਧਰ ਉੱਧਰ ਕਰਕੇ ਤੁਹਾਨੂੰ ਦਿਖਾ ਦਿੱਤੇ ਜਾਂਦੇ ਆ, ਹੋਣਾ ਉਹੀ ਹੈ ਜੋ ਪਹਿਲਾਂ ਹੁੰਦਾ ਹੈ। ਇਹਦੇ 'ਚ ਵੱਖਰਾ ਕਿਵੇਂ ਆ, ਤੁਸੀਂ ਕਿਵੇਂ ਸਮਝਾਓਗੇ?
ਨਹੀਂ ਨਹੀਂ, ਉਹ ਦੇਖੋ ਮੇਰੀ ਗੱਲ ਸਮਝੋ ਇੱਕ ਮਿੰਟ। ਬਜਟ ਮੀਨਸ ਅੰਕੜੇ, ਅੰਕੜਿਆਂ ਦੇ ਹੇਰ-ਫੇਰ ਉਹ ਕਿਸ ਚੀਜ਼ ਨੂੰ ਕਹਿੰਦੇ ਨੇ? ਜੇ ਤਾਂ ਕੋਈ ਅਸੀਂ ਗਲਤ ਪ੍ਰੈਜੈਂਟੇਸ਼ਨ ਕੀਤੀ ਹੈ ਤਾਂ ਸਾਨੂੰ ਕਹਿਣਾ। ਹੁਣ ਜੇ ਬਜਟ ਦੇ ਵਿੱਚ ਅੰਕੜੇ ਹੀ ਨਹੀਂ ਹੋਣਗੇ ਤੇ ਹੋਰ ਹੋਊਗਾ ਕੀ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਹੈਗਾ ਵੀ ਇਹ ਸਰਕਾਰ, ਉਹ ਸਰਕਾਰ ਜਿਹਦੇ ਸਿਰ ਦੇ ਉੱਪਰ ਉਹ ਆਲਰੇਡੀ 2.75 ਲੱਖ ਕਰੋੜ ਦੀ ਕਰਜ਼ੇ ਦੀ ਪੰਡ ਕਾਂਗਰਸ ਵਾਲੇ ਤੇ ਅਕਾਲੀ ਦਲ ਵਾਲੇ ਛੱਡ ਕੇ ਗਏ ਸੀਗੇ, ਉਹ 3 ਸਾਲ ਲਗਾਤਾਰ ਤਿੰਨ ਬਜਟ ਬਿਨਾਂ ਇੱਕ ਵੀ ਨਵਾਂ ਪੈਸਾ ਟੈਕਸ ਦਾ ਲਾਏ ਕਿਵੇਂ ਸਕੂਲਾਂ ਦਾ ਸੁਧਾਰ ਕਰ ਰਹੀ ਹੈ, ਕਿਵੇਂ ਹਸਪਤਾਲਾਂ ਦਾ ਸੁਧਾਰ ਕਰ ਰਹੀ ਹੈ, ਕਿਵੇਂ 40,000 ਨੌਕਰੀਆਂ ਹੁਣ ਤੱਕ ਦੇਈ ਬੈਠੀ ਹੈ, ਕਿਵੇਂ ਤੀਰਥ ਯਾਤਰਾ ਸਕੀਮ ਚਲਾ ਰਹੀ ਹੈ, ਕਿਵੇਂ ਘਰ ਘਰ ਖੇਤ ਖੇਤ ਦੇ ਵਿੱਚ ਅੰਡਰਗਰਾਊਂਡ ਪਾਈਪਲਾਈਨਾਂ ਪਹੁੰਚਾ ਕੇ ਪਾਣੀ ਪਹੁੰਚਾ ਰਹੀ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਇਹ ਜਿਹੜਾ ਅੰਕੜਿਆਂ ਦਾ ਹੇਰ ਫੇਰ ਲੱਗ ਰਿਹਾ, ਕਿਉਂਕਿ ਉਹ ਆਪ ਹੀ ਹੇਰਾਫੇਰੀ ਦੇ ਹੁਣ ਤੱਕ ਮਾਸਟਰ ਰਹੇ ਨੇ। ਸੋ ਇਸ ਕਰਕੇ ਉਹਨਾਂ ਨੂੰ ਕਹਿਣਾ ਇੰਨੀ ਕਾਹਲ ਦੇ ਵਿੱਚ ਕੋਈ ਬਿਆਨ ਨਾ ਦੇਣ, ਚੰਗੀ ਤਰ੍ਹਾਂ ਕੱਲ੍ਹ ਨੂੰ ਪ੍ਰੋਪਰ ਤਿਆਰੀ ਕਰਕੇ ਆਉਣ ਤੇ ਕੱਲੀ ਕੱਲੀ ਗੱਲ ਦਾ ਐਂ ਜਮਾਂ ਟਿਕਾ ਕੇ ਕਿੱਲ ਪੱਤੀਆਂ ਲਾਵਾਂਗੇ, ਪੂਰੇ ਚੰਗੀ ਤਰ੍ਹਾਂ ਜਵਾਬ ਦੇਵਾਂਗੇ।
ਅੱਛਾ, ਇੱਕ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਜੇ ਤੁਸੀਂ ਸਮਝਾਉਣਾ ਹੋਵੇ ਲੋਕਾਂ ਨੂੰ ਕਿ ਦੇਖੋ ਆਮ ਲੋਕਾਂ ਨੂੰ ਅੰਕੜੇ ਨਹੀਂ ਸਮਝ ਆਉਂਦੇ ਜੀ ਕਿੰਨੇ ਕਰੋੜ ਹੈ, ਕੀ ਹਿਸਾਬ ਕਿਤਾਬ ਆ, ਮੋਟੀ ਮੋਟੀ ਜਿਹੀ ਗੱਲ ਜੇ ਲੋਕਾਂ ਨੂੰ ਸਮਝਾਉਣੀ ਹੋਵੇ ਕਿ ਕਿਹਨੂੰ ਕਿੰਨਾ ਕੁ ਫਾਇਦਾ ਹੋ ਰਿਹਾ। ਤੁਸੀਂ ਬਜਟ ਨੂੰ ਪੜ੍ਹਿਆ, ਤੁਸੀਂ ਵਾਚਿਆ, ਤੁਸੀਂ ਬੈਠੇ ਸੀ ਵਿੱਤ ਮੰਤਰੀ ਸਾਹਿਬ ਦੇ ਨਾਲ, ਮੋਟੀਆਂ ਮੋਟੀਆਂ ਗੱਲਾਂ ਜੇ ਸਮਝਾਉਣੀਆਂ ਹੋਣ ਵੀ ਕਿਹੜੇ ਵਰਗ ਨੂੰ ਕਿੰਨਾ ਤੇ ਕਿਵੇਂ ਫਾਇਦਾ ਹੋ ਰਿਹਾ ਇਸ ਚੀਜ਼ ਦੇ।
ਸਾਡੇ ਫੋਕਸ ਏਰੀਆਜ਼ ਨੇ ਜਿਹੜੇ ਉਹ ਬੜੇ ਕਲੀਅਰ ਨੇ। ਸਾਡਾ ਫੋਕਸ ਏਰੀਆ ਹੈਲਥ ਹੈ, ਸਾਡਾ ਫੋਕਸ ਏਰੀਆ ਐਜੂਕੇਸ਼ਨ ਹੈ, ਸਾਡਾ ਫੋਕਸ ਏਰੀਆ EMPLOYMENT ਹੈ, ਸਾਡਾ ਫੋਕਸ ਏਰੀਆ ਇਨਫਰਾਸਟ੍ਰਕਚਰ ਹੈ, ਸਾਡਾ ਫੋਕਸ ਏਰੀਆ ਉਹ ਸਕਿੱਲ ਡਿਵੈਲਪਮੈਂਟ ਹੈ। ਇਹਨਾਂ ਸਾਰਿਆਂ ਦੇ ਉੱਪਰ ਤੁਹਾਨੂੰ ਆਹ ਜਿਹੜੇ ਤੁਸੀਂ ਆਹ ਚੱਕੀ ਫਿਰਦੇ ਨਾ, ਤੁਸੀਂ ਮੇਰੇ ਤੋਂ ਨਾ ਪੁੱਛੋ ਵੀ ਕੀ, ਤੁਸੀਂ ਦੱਸੋ ਜੀ, ਮੇਰੇ ਤੋਂ ਨਾ ਪੁੱਛੋ, ਆਹ ਖੋਲੋ, ਆਹ ਸਾਰਾ ਕੁਝ ਜਿਹੜਾ ਸਾਰਣੀ ਹੁੰਦੀ ਹੈ ਨਾ ਜੀ, ਮੇਜਰ ਨਿਊ ਇਨੀਸ਼ੀਏਟਿਵਸ, ਆਹ ਲਓ, ਆਹ ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ, ਪ੍ਰਮੁੱਖ ਨਵੀਆਂ ਪਹਿਲ ਕਦਮੀਆਂ, ਉਹਦੇ ਵਿੱਚ ਕਿੰਨੀ ਐਲੋਕੇਸ਼ਨ ਹੈ, ਉਹ ਸਾਰੀ ਦੀ ਸਾਰੀ ਐਲੋਕੇਸ਼ਨਸ ਨੇ ਜਿਹੜੀਆਂ ਆਹ ਟੇਬਲ ਬਣੇ ਹੋਏ ਨੇ, ਇਹ ਪੜ੍ਹੋ ਤੇ ਇਹ ਤੋਂ ਬਾਅਦ ਤੁਸੀਂ ਮੈਨੂੰ ਸਵਾਲ ਕਰਿਓ।
ਠੀਕ ਹੈ। ਅੱਛਾ, ਜਿਹੜੀ ਵਿਰੋਧੀਆਂ ਦੀ ਗੱਲ ਹੈ, ਵਿਰੋਧੀਆਂ ਨੇ ਕੱਲ੍ਹ ਜੋ ਕੁਝ ਹੋਇਆ ਉਹਦੇ ਬਾਬਤ ਚਲੋ ਆਪਣੀ ਗੱਲ ਨਹੀਂ ਹੋਈ ਇਸ ਵਿਸ਼ੇ ਤੇ, ਕੱਲ੍ਹ ਜੋ ਕੁਝ ਹੋਇਆ ਉਹਨਾਂ ਨੇ ਅੱਜ ਉਸ ਬਾਬਤ ਧਰਨਾ ਲਾਇਆ। ਕਹਿੰਦੇ ਜੀ ਦਲਿਤ ਵਿਰੋਧੀ ਸਰਕਾਰ ਹੈ, ਦਲਿਤ MLA ਨਾਲ ਧੱਕਾ ਹੋਇਆ। ਅੱਜ ਤਖਤੀਆਂ ਫੜੀਆਂ ਸੀ ਹੱਥਾਂ ਦੇ ਵਿੱਚ, ਇਹਦੇ ਨਾਲ ਹੀ ਐਡ ਕਰ ਦਿੰਦਾ ਕਿ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਡਿਪਟੀ LOP ਹੈ, ਉਹਨਾਂ ਨੇ ਪੰਡ ਵੀ ਰੱਖੀ ਹੋਈ ਸੀ ਸਿਰ ਤੇ। ਕਹਿੰਦੇ ਅੱਜ ਬਜਟ ਨਾ ਪੇਸ਼ ਕਰੇ ਸਰਕਾਰ, ਅੱਜ ਇਹ ਦੱਸੇ ਕਿ ਉਹਨਾਂ ਨੇ ਕਰਜ਼ਾ ਕਿੰਨਾ ਲੈ ਲਿਆ, 70,000 ਕਰੋੜ ਰੁਪਏ ਦੀ। ਕਹਿੰਦੇ ਕਰਜ਼ਾ ਕਿੰਨਾ ਲਿਆ ਇਹ ਦੱਸਣ ਲੋਕਾਂ ਨੂੰ। 70,000 ਕਰੋੜ ਰੁਪਏ ਦੀ ਗੱਲ ਕਰਦੇ ਨੇ ਕਿ 2 ਸਾਲਾਂ ਦੇ ਵਿੱਚ ਲੈ ਲਿਆ, ਸਾਡਾ ਕਹਿੰਦੇ 5 ਸਾਲਾਂ 'ਚ 60 ਕਰੋੜ ਸੀ।
ਇਸ ਤਰ੍ਹਾਂ ਹੈ ਕਿ 70,000 ਕਰੋੜ ਦੀ ਜਿਹੜੀ ਉਹ ਗੱਲ ਕਰਦੇ ਨੇ, ਬਾਕੀ ਤਾਂ ਜਦੋਂ ਡਿਟੇਲ ਕੱਲ੍ਹ ਨੂੰ ਡਿਸਕਸ਼ਨ ਹੋਊਗੀ ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਐਕਚੁਅਲ ਪੋਜੀਸ਼ਨ ਹੈ ਕੀ। ਪਰ ਸਵਾਲ ਇਹ ਹੈ ਵੀ 70,000 ਕਰੋੜ ਜਿਹੜੀ ਉਹ ਗੱਲ ਕਰਦੇ ਨੇ, 2 ਸਾਲਾਂ ਦੇ ਵਿੱਚ ਮੈਨੂੰ 70 ਰੁਪਏ ਦੀ ਵੀ ਕਿਸੇ ਸਰਕਾਰ ਦੇ ਮੰਤਰੀ ਦੀ, ਕਿਸੇ ਸਰਕਾਰ ਦੇ ਮਹਿਕਮੇ ਦੀ ਮੈਨੂੰ ਤੁਸੀਂ ਹੇਰਾਫੇਰੀ ਸਮਝਾ ਦੇਣ ਚੱਬੇਵਾਲ ਸਾਹਿਬ ਵੀ ਜੇ 70 ਰੁਪਇਆਂ ਦੀ ਪੰਜਾਬ ਦੇ ਪੈਸੇ ਦੀ ਲੁੱਟ ਆਹ ਫਲਾਣਾ ਤੁਹਾਡਾ ਬੰਦਾ ਉਹ ਕਰ ਗਿਆ, ਨਹੀਂ ਅਸੀਂ ਕੱਲ੍ਹ ਨੂੰ ਇਹਨਾਂ ਨੂੰ ਗਿਣਾਵਾਂਗੇ ਵੀ ਤੁਸੀਂ 5 ਸਾਲਾਂ ਦੇ ਵਿੱਚ ਕਿੰਨਾ ਪੰਜਾਬ ਨੂੰ ਲੁੱਟਿਆ। ਸਵਾਲ ਇਹ ਹੈ ਕਿ ਕਰਜ਼ਾ ਲੈਣਾ ਅੱਡ ਗੱਲ ਹੈ। ਕੋਈ ਵੀ ਜਦੋਂ ਕੋਈ ਵੈਲਫੇਅਰ ਸਟੇਟ ਹੁੰਦੀ ਹੈ, ਵੈਲਫੇਅਰ ਸਟੇਟ ਮੀਨਸ ਵੀ ਜਿੱਥੇ ਹੈਲਥ ਦਾ, ਐਜੂਕੇਸ਼ਨ ਦਾ, ਲੋਕਾਂ ਦੀਆਂ ਆਮ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਸਰਕਾਰ ਨੇ ਚੱਕਿਆ ਹੁੰਦਾ ਅਤੇ ਕਰਜ਼ਾ ਤਾਂ ਲੈਣਾ ਪੈਂਦਾ ਹੁੰਦਾ। ਅੱਜ ਦੀ ਡੇਟ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਸੈਂਟਰਲ ਗਵਰਨਮੈਂਟ ਦਾ, ਮੋਦੀ ਗਵਰਨਮੈਂਟ ਦਾ ਵੀ ਹੁਣ ਤੱਕ ਦੀ ਜਿਹੜੀ ਕਰਜ਼ੇ ਦੀ ਉਹ ਹਾਈਐਸਟ ਲਿਮਿਟ ਹੈ ਜਿਹੜੀ ਹੁਣ ਤੱਕ ਉਹ ਵੀ ਕ੍ਰਾਸ ਕਰ ਚੁੱਕੇ। ਸਵਾਲ ਇਹ ਹੈ ਕਿ ਤੁਸੀਂ ਉਹਦੀ ਯੂਟਿਲਾਈਜੇਸ਼ਨ ਕਿਵੇਂ ਕਰਦੇ ਹੋ, ਕਿੰਨੇ ਸੁਚੱਜੇ ਤਰੀਕੇ ਨਾਲ ਕਰਦੇ ਹੋ, ਕਿੰਨੀ ਇਮਾਨਦਾਰੀ ਦੇ ਨਾਲ ਕਰਦੇ ਹੋ, ਆਹ ਚੀਜ਼ ਮੈਟਰ ਕਰਦੀ ਹੈ। ਸਾਡੇ ਫੋਕਸ ਏਰੀਆਜ਼ ਜਿਹੜੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਉਹਨਾਂ ਵਾਸਤੇ ਹੀ ਜਿੰਨਾ ਕਰਜ਼ਾ ਲਿਆ ਵੀ ਗਿਆ ਉਹਨਾਂ ਵਾਸਤੇ ਹੀ ਲਿਆ ਗਿਆ। ਹੁਣ ਜਾਂ ਤਾਂ ਐਜੂਕੇਸ਼ਨ ਨੂੰ ਨਾ ਸੁਧਾਰੀਏ, ਹੈਲਥ ਨੂੰ ਨਾ ਸੁਧਾਰੀਏ, ਨੌਕਰੀਆਂ ਨਾ ਦਈਏ, ਖੇਤਾਂ ਤੱਕ ਪਾਣੀ ਨਾ ਪਹੁੰਚਾਈਏ, ਨਹੀਂ ਕਰਜ਼ਾ ਚੱਕਣਾ ਪਊਗਾ।
ਨਹੀਂ, ਉਹ ਕਹਿੰਦੇ ਕਿ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਕਿ ਦੇਖੋ ਅਸੀਂ ਜਿਹੜਾ ਖਣਨ ਏਰੀਆ ਜਿੱਥੋਂ ਰੇਤ ਨਿਕਲਦਾ ਉਹਦੇ ਤੋਂ ਇੰਨਾ ਪੈਸਾ ਕਮਾਵਾਂਗੇ, ਐਕਸਾਈਜ਼ ਤੋਂ, ਕਹਿੰਦੇ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਪੈਸਾ ਉੱਥੋਂ ਮੰਗਵਾਓ।
ਐਕਸਾਈਜ਼ ਉਹੀ ਤਾਂ ਗੱਲ ਹੈ ਨਾ ਜੀ, ਦੋਨਾਂ ਦੇ ਵਿੱਚ ਐਨਹਾਂਸਮੈਂਟ ਤਾਂ ਹੋਈ ਹੈ। ਰੈਵਨਿਊ ਕਲੈਕਸ਼ਨ ਦੀ ਐਨਹਾਂਸਮੈਂਟ ਹੈ ਜਿਹੜੀ ਉਹ ਐਕਸਾਈਜ਼ ਦੇ ਵਿੱਚ ਵੀ ਹੋਈ ਹੈ, GST ਦੇ ਵਿੱਚ ਵੀ ਹੋਈ ਹੈ, ਉਹ ਮਾਈਨਿੰਗ ਦੇ ਵਿੱਚ ਵੀ ਹੋਈ ਹੈ, ਉਹ ਸਾਰੇ ਜਿਹੜੇ ਓਨ ਟੈਕਸਿਸ ਨੇ ਉਹਨਾਂ ਦੇ ਵਿੱਚ ਵੀ ਹੋਈ ਹੈ, ਹਰ ਚੀਜ਼ ਦੇ ਵਿੱਚ ਐਨਹਾਂਸਮੈਂਟ ਹੋਈ ਹੈ। ਬਟ ਹਾਂ, ਇਹ ਵੀ ਨਾਲ ਜ਼ਰੂਰ ਹੈ ਕਿ ਜਿੰਨਾ ਅਸੀਂ ਵੈਲਫੇਅਰ ਸਕੀਮਾਂ ਲੋਕਾਂ ਲਈ ਚਲਾ ਰਹੇ ਹਾਂ, ਜਿੰਨੇ ਲੋਕਾਂ ਨੂੰ ਫਾਇਦਾ ਦੇ ਰਹੇ ਹਾਂ, ਹੁਣ ਜੇ 90% ਘਰਾਂ ਨੂੰ ਤੁਸੀਂ 600 ਯੂਨਿਟ ਬਿਜਲੀ ਦੇਣੀ ਹੈ ਤੇ ਪੈਸਾ ਤਾਂ ਲੱਗੂਗਾ ਨਾ ਜੀ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਾ ਰਹੇ ਹਾਂ, ਬਿਨਾਂ ਕਿਸੇ ਘਾਰਿਆਂ ਤੋਂ, ਬਿਨਾਂ ਕਿਸੇ ਠੱਗੀਆਂ ਠੋਰੀਆਂ ਤੋਂ, ਬਿਨਾਂ ਕਿਸੇ ਚੋਰੀਆਂ ਚਕਾਰੀਆਂ ਤੋਂ, ਬਿਨਾਂ ਪਿਲਫਰੇਜ ਦੇ ਪਹੁੰਚਾ ਰਹੇ ਹਾਂ। ਆਹ ਪ੍ਰਾਪਤੀ ਹੈ ਸਾਡੀ ਸਰਕਾਰ।
ਆਖਰ ਤੇ ਜਾਂਦੇ ਜਾਂਦੇ ਅੱਜ ਹਿਮਾਚਲ ਦਾ ਬਜਟ ਪੇਸ਼ ਹੋਇਆ, ਉਹਨਾਂ ਨੇ 1500 ਰੁਪਇਆ ਔਰਤਾਂ ਨੂੰ ਦੇਣ ਦਾ ਐਲਾਨ ਕਰਤਾ। ਤੁਹਾਡੀ ਸਰਕਾਰ ਦੀ ਗਰੰਟੀ ਸੀ ਕਿ ਅਸੀਂ 1000 ਰੁਪਇਆ ਦੇਵਾਂਗੇ। ਭਾਵੇਂ ਤੁਹਾਡੇ ਕੋਲ ਇਹ ਡਿਪਾਰਟਮੈਂਟ ਨਹੀਂ, ਜੇ ਤੁਹਾਡੇ ਇਹ ਧਿਆਨ 'ਚ ਹੋਵੇ ਤੁਸੀਂ ਜਵਾਬ ਦੇ ਸਕਦੇ ਹੋ ਕਿ ਲੋਕ ਔਰ ਔਰਤਾਂ ਵੀ ਇਹ ਜਾਣਨਾ ਚਾਹੁੰਦੀਆਂ ਨੇ ਕਿ ਭਾਈ ਜਿਹੜਾ ਉਹ ਵਾਅਦਾ ਕੀਤਾ ਗਿਆ ਸੀ ਉਹ ਹੋਊਗਾ ਪੂਰਾ ਜਾਂ ਕਦੋਂ ਹੋਊਗਾ?
ਹੋਊਗਾ ਜੀ, ਬਿਲਕੁਲ ਹੋਊਗਾ। ਦਿੱਲੀ ਦੇ ਵਿੱਚ ਵੀ ਸਾਡੀ ਗਵਰਨਮੈਂਟ ਨੇ ਅਨਾਉਂਸ ਕਰ ਦਿੱਤਾ ਹੈ, ਹੋਊਗਾ। ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ, ਦੇਰ ਸਿਰ ਹੋਊਗਾ ਜ਼ਰੂਰ। ਅਸੀਂ ਆਪਦੇ ਇੱਕ ਵੀ ਗਰੰਟੀ ਜਿਹੜੀ ਉਹ ਛੱਡਣੀ ਨਹੀਂ ਹੈਗੀ 5 ਸਾਲਾਂ 'ਚ।
ਇੱਕ ਆਖਰੀ ਕਮੈਂਟ ਕਿ ਅੱਜ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ, ਇਹ ਵੀ ਸੰਭਾਵਨਾ ਵਾ ਕਿ ਅਕਾਲੀ ਦਲ ਦੇ ਸਰਪ੍ਰਸਤ ਵੀ ਬਣ ਸਕਦੇ, ਇਹਦੇ ਤੇ ਕੋਈ ਕਮੈਂਟ?
ਕਿਸ ਦੇ ਸਰਪ੍ਰਸਤ ਬਣ ਸਕਦੇ ਨੇ?
ਅਕਾਲੀ ਦਲ ਸਰਪ੍ਰਸਤ ਕਹਿੰਦੇ ਬਣ ਸਕਦੇ ਆ, ਇਹ ਚਰਚਾਵਾਂ ਨੇ।
ਤੇ ਠੀਕ ਹੈ, ਚੰਗੀ ਗੱਲ ਹੈ, ਮੁਬਾਰਕਾਂ ਉਹਨਾਂ ਨੂੰ ਜੀ। ਦੂਜੇ ਪਾਰਟੀ ਦੇ ਲੀਡਰ, ਦੂਜੀ ਪਾਰਟੀ ਦੇ ਲੀਡਰ, ਮੈਂ ਉਹਨਾਂ 'ਤੇ ਕਮੈਂਟ ਕਰਨ ਵਾਲਾ ਕੌਣ? ਮੇਰੇ ਤਾਂ ਵੈਸੇ ਹੀ ਸਤਿਕਾਰਯੋਗ ਨੇ, ਬਜ਼ੁਰਗ ਨੇ।
ਠੀਕ ਹੈ, ਬਹੁਤ ਧੰਨਵਾਦ। ਤਾਂ ਇਹ ਸਨ ਅਮਨ ਅਰੋੜਾ ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਬਜਟ ਦੇ ਵਿੱਚ ਲੋਕਾਂ ਨੂੰ ਧਿਆਨ ਦੇ ਵਿੱਚ ਰੱਖ ਕੇ, ਸਿੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਔਰ ਐਜੂਕੇਸ਼ਨ ਔਰ ਇਸੇ ਤਰ੍ਹਾਂ ਦੇ ਨਾਲ ਸਿਹਤ, EMPLOYMENT, ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਰਕਾਰ ਨੇ ਬਜਟ ਲਿਆਂਦਾ, ਇਹ ਲੋਕਾਂ ਨੂੰ ਲਾਹੇਵੰਦ ਸਾਬਤ ਹੋਏਗਾ। ਆਪਣੇ ਸਹਿਯੋਗੀ ਗਗਨ ਭਾਰਤੀ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, Punjab Vidhan Sabha, Chandigarh.